ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
dalla ਜੀ, ਸਭ ਤੋਂ ਪਹਿਲਾਂ ਕਿਸਾਨ ਅੰਦੋਲਨ ਤੇ ਹੀ ਆਪਣੀ ਟਿੱਪਣੀ ਜੋ ਹੈ ਜ਼ਰੂਰ ਸਾਂਝੀ ਕਰਿਓ ਪ੍ਰੋਗਰਾਮ ਦੇ ਵਿੱਚ, ਕਿਉਂਕਿ ਕੁਝ ਇਸ ਤਰ੍ਹਾਂ ਦੀਆਂ ਚਰਚਾਵਾਂ ਨੇ ਕਿ ਅੱਜ ਭਾਰਤ ਸਰਕਾਰ ਕਿਸਾਨਾਂ ਦੇ ਲਈ ਵੱਡਾ ਫੈਸਲਾ ਕਰ ਸਕਦੀ ਹੈ। ਸੋ ਇਹ ਫੈਸਲਾ ਕਿਸ ਤਰ੍ਹਾਂ ਦਾ ਹੋ ਸਕਦਾ ਹੈ, ਇਸ ਦੇ ਉੱਪਰ ਤੁਸੀਂ ਕੀ ਕਹਿਣਾ ਚਾਹੋਗੇ?
ਕਿਸਾਨ ਅੰਦੋਲਨ ਦਾ ਅੱਜ ਬਹੁਤ ਅਹਿਮ ਦਿਨ ਹੈ। ਬਾਰਾਂ ਫਰਵਰੀ ਤੋਂ ਲਗਾਤਾਰ ਕਿਸਾਨ ਸ਼ੰਭੂ ਬਾਰਡਰ ਤੇ ਪਹੁੰਚੇ ਹੋਏ ਨੇ। ਸ਼ੰਭੂ ਬੈਰੀਅਰ ਤੇ ਕਿਸਾਨ ਵੱਡੀ ਗਿਣਤੀ 'ਚ ਪਹੁੰਚੇ ਨੇ। ਤਿੰਨ ਦੌਰ ਦੀ meeting ਹੋਈ ਹੈ, ਅੱਠ ਫਰਵਰੀ ਨੂੰ, ਬਾਰਾਂ ਫਰਵਰੀ ਨੂੰ ਔਰ ਇੱਕ meeting ਪਰਸੋਂ ਹੋਈ ਹੈ ਔਰ ਅੱਜ ਸ਼ਾਮ ਨੂੰ ਇੱਕ meeting ਹੋਰ ਹੈ। ਹਰਜੋਤ ਜੀ, delhi ਤੋਂ ਇਸ ਤਰ੍ਹਾਂ ਦੀਆਂ ਖਬਰਾਂ ਪੋਲੀਟੀਕਲ ਹਲਕਿਆਂ ਦੇ ਵਿੱਚੋਂ ਨਿਕਲ ਕੇ ਆ ਰਹੀਆਂ ਨੇ, ਜਿਨ੍ਹਾਂ ਦਾ ਸੰਬੰਧ bjp ਨਾਲ ਹੈ, ਕਿ ਭਾਰਤੀ ਜਨਤਾ ਪਾਰਟੀ ਦੀ ਕੌਮੀ ਲੀਡਰਸ਼ਿਪ ਕਿਸਾਨ ਅੰਦੋਲਨ ਦੇ ਮਾਮਲੇ ਤੇ ਬਹੁਤ ਜ਼ਿਆਦਾ ਗੰਭੀਰ ਹੈ ਔਰ ਕਿਤੇ ਨਾ ਕਿਤੇ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਇਹ ਚਾਹੁੰਦੀ ਹੈ ਕਿ ਕਿਸਾਨਾਂ ਦੇ ਨਾਲ ਕਿਸੇ ਤਰ੍ਹਾਂ ਦੀ ਸਹਿਮਤੀ ਬਣੇ ਔਰ ਜਿਹੜੀਆਂ ਮੰਗਾਂ ਦੇਸ਼ ਦੇ ਪ੍ਰਧਾਨ ਮੰਤਰੀ ਨੇ ਮੰਨੀਆਂ ਸੀ ਵੀਹ ਸੌ ਇੱਕੀ ਦੇ ਵਿੱਚ, ਉਹਨਾਂ ਨੂੰ ਪੂਰਾ ਕਰਨ ਦੀ ਦਿਸ਼ਾ ਦੇ ਵਿੱਚ ਕਿਸਾਨਾਂ ਦੇ ਨਾਲ ਮਿਲ ਕੇ ਅੱਗੇ ਵਧਿਆ ਜਾਵੇ। ਇਹ ਬੜੀ ਸੰਤੋਸ਼ਜਨਕ ਗੱਲ ਹੈ ਜਿਹੜੀ ਇਹ delhi ਤੋਂ ਸੁਣਾਈ ਦੇ ਰਹੀ ਹੈ ਔਰ ਅੱਜ ਸ਼ਾਮ ਨੂੰ meeting ਹੈ। ਅਗਰ ਸ਼ਾਮ ਦੀ meeting ਦੇ ਵਿੱਚ ਕੇਂਦਰ ਸਰਕਾਰ ਵੱਲੋਂ ਕੋਈ ਅਜਿਹਾ ਮਸੌਦਾ ਲਿਆਂਦਾ ਗਿਆ, ਕੋਈ ਅਜਿਹਾ ਆਫਰ ਲਿਆਂਦਾ ਗਿਆ ਜਿਹੜਾ ਕਿਸਾਨਾਂ ਨੂੰ ਪਸੰਦ ਆ ਗਿਆ, ਤੇ ਫਿਰ ਮੈਨੂੰ ਲੱਗਦਾ ਹੈ ਕਿ ਕਿਸਾਨ ਅੰਦੋਲਨ ਆਪਣੇ ਆਪ ਨੂੰ ਜਿੱਤਿਆ ਵੀ ਮਹਿਸੂਸ ਕਰੂਗਾ ਤੇ ਭਾਰਤੀ ਜਨਤਾ ਪਾਰਟੀ ਆਪਣੇ ਪੁਰਾਣੇ ਕੀਤੇ ਗਏ ਵਾਅਦੇ ਨੇ ਜਿਹੜੇ, ਉਹਨਾਂ ਨੂੰ ਪੂਰਾ ਕਰਨ ਦੀ ਦਿਸ਼ਾ ਦੇ ਵਿੱਚ ਵੀ ਅੱਗੇ ਵਧੇਗੀ। ਹੁਣ ਜਿਹੜੀ ਗੱਲ ਹੈ, ਮੁੱਖ ਰੂਪ ਦੇ ਵਿੱਚ ਦੋ ਵੱਡੀਆਂ ਮੰਗਾਂ ਨੇ। ਇੱਕ ਤਾਂ ਐਮਐਸਪੀ ਨੂੰ ਕਾਨੂੰਨ ਬਣਾਉਣ ਦੀ ਗੱਲ ਹੈ। ਉਂਝ ਮੁਲਕ ਦੇ ਵਿੱਚ ਤੇਈ ਕੁ ਫਸਲਾਂ ਤੇ ਕੇਂਦਰ ਸਰਕਾਰ ਐਮਐਸਪੀ ਦਿੰਦੀ ਹੈ ਔਰ ਐਮਐਸਪੀ ਤੇ ਫਸਲਾਂ ਜ਼ਿਆਦਾਤਰ punjab, ਹਰਿਆਣੇ 'ਚ ਕਣਕ, ਝੋਨਾ ਹੀ ਚੱਕਿਆ ਜਾਂਦਾ ਹੈ। ਦੂਜੇ ਕਈ ਸੂਬਿਆਂ ਦੇ ਵਿੱਚ ਐਮਐਸਪੀ ਤੇ ਫਸਲਾਂ ਨਹੀਂ ਚੱਕੀਆਂ ਜਾਂਦੀਆਂ। ਕੁੱਲ ਉਤਪਾਦਨ ਹੈ ਜਿਹੜਾ ਉਹ punjab ਤੇ ਹਰਿਆਣੇ ਦਾ ਹੀ ਜ਼ਿਆਦਾ ਹੈ ਦੇਸ਼ ਦੇ ਅਨਾਜ ਭੰਡਾਰ ਦੇ ਵਿੱਚ, ਔਰ ਸਰਕਾਰ ਕਿਸੇ ਨਾ ਕਿਸੇ ਐਮਐਸਪੀ ਦੇ ਫਾਰਮੂਲੇ ਤੇ ਅੱਜ ਪ੍ਰਸਤਾਵ ਲਿਆ ਸਕਦੀ ਹੈ। ਇਹ ਵੀ ਹੋ ਸਕਦਾ ਹੈ ਕਿ ਸਰਕਾਰ ਤੇਈ ਫਸਲਾਂ ਦੀ ਥਾਂ ਤੇ ਸ਼ੁਰੂਆਤ ਦੇ ਵਿੱਚ ਇੱਕ ਜਾਂ ਦੋ ਫਸਲਾਂ ਦੇ ਲਈ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਬਣਾਉਣ ਲਈ ਤਿਆਰ ਹੋ ਜੇ, ਭਾਵੇਂ ਉਹ ਕਣਕ ਅਤੇ ਝੋਨੇ ਲਈ ਹੀ ਕਿਉਂ ਨਾ ਹੋਵੇ।
ਕਿਉਂਕਿ ਜਦੋਂ ਅਸੀਂ ਗੱਲ ਉੱਤਰ ਭਾਰਤ ਦੀ ਕਰਦੇ ਹਾਂ, ਪੰਜਾਬ, ਹਰਿਆਣਾ, ਇਹਦੇ ਕਿਸਾਨ ਸਭ ਤੋਂ ਜ਼ਿਆਦਾ ਕਣਕ ਝੋਨੇ ਦੀ ਖੇਤੀ ਕਰਦੇ ਨੇ। ਹਾਲਾਂਕਿ ਜਵਾਰ, ਬਾਜਰਾ ਵਗੈਰਾ ਵੀ ਹਰਿਆਣਾ ਦੇ ਵਿੱਚ ਹੈ, ਪਰ ਮੂਲ ਰੂਪ ਦੇ ਵਿੱਚ ਤੇਈ ਫਸਲਾਂ ਦੀ ਬਜਾਏ ਸਰਕਾਰ ਕੁਝ ਫਸਲਾਂ ਤੇ ਐਮਐਸਪੀ ਦਾ ਕਾਨੂੰਨ ਬਣਾਉਣ ਦਾ ਪ੍ਰਸਤਾਵ ਲਿਆ ਸਕਦੀ ਹੈ, ਤਾਂ ਕਿ ਇੱਕ ਪਾਇਲਟ ਪ੍ਰੋਜੈਕਟ ਦੇ ਤੌਰ ਤੇ ਇੱਕ ਦੋ ਫਸਲਾਂ ਤੇ ਕਾਨੂੰਨ ਲਾਗੂ ਕਰਕੇ ਨਤੀਜਾ ਦੇਖਿਆ ਜਾਵੇ ਔਰ ਉਸ ਤੋਂ ਬਾਅਦ ਬਾਕੀ ਫਸਲਾਂ ਬਾਰੇ ਸੋਚਿਆ ਜਾ ਸਕੇ। ਇੱਕ ਤਾਂ ਇਹ ਵਿਚਾਰ ਹੈ ਜਿਹਦੇ ਉੱਤੇ ਗੱਲ ਅੱਗੇ ਵੱਧ ਸਕਦੀ ਹੈ। ਹਾਲਾਂਕਿ ਇਹਦੇ ਬਾਰੇ ਕੋਈ ਪੱਕੀ ਜਾਣਕਾਰੀ ਨਹੀਂ ਹੈ, ਪਰ ਸੰਕੇਤ ਹੈ ਕਿ ਸਰਕਾਰ ਇਸ ਤਰ੍ਹਾਂ ਸੋਚ ਸਕਦੀ ਹੈ। ਮੇਰਾ ਵੀ ਇਹ ਮੰਨਣਾ ਹੈ ਕਿ ਅਗਰ ਸਰਕਾਰ ਐਮਐਸਪੀ ਦਾ ਕਾਨੂੰਨ ਬਣਾਉਣ ਲਈ ਰਾਜ਼ੀ ਹੁੰਦੀ ਹੈ, ਕੋਈ ਕਮੇਟੀ ਬਣਾਉਂਦੀ ਹੈ, ਤੇ ਇੱਕ ਜਾਂ ਦੋ ਫਸਲਾਂ ਨੂੰ ਸ਼ੁਰੂਆਤ ਦੇ ਵਿੱਚ ਸ਼ਾਮਲ ਕੀਤਾ ਜਾ ਸਕਦਾ ਹੈ। ਇਹਦੇ ਨਾਲ ਨਾਲ ਕਰਜ਼ਾ ਮਾਫੀ ਦੇ ਮਾਮਲੇ ਤੇ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਨੇ, ਉਹਦੇ ਲਈ ਯੋਜਨਾਬੱਧ ਢੰਗ ਦੇ ਨਾਲ ਅੱਗੇ ਵਧਣ ਦੇ ਲਈ ਕੋਈ ਕਮੇਟੀ ਬਣਾਈ ਜਾ ਸਕਦੀ ਹੈ ਔਰ ਐਮਐਸਪੀ ਦੇ ਕਾਨੂੰਨ ਲਈ ਵੀ ਕੋਈ ਨਾ ਕੋਈ ਕਮੇਟੀ ਬਣਾਈ ਜਾ ਸਕਦੀ ਹੈ, ਜਿਹਦੇ ਵਿੱਚ ਜਿਹੜੀਆਂ ਪ੍ਰਮੁੱਖ ਕਿਸਾਨ ਧਿਰਾਂ ਨੇ ਉਹਨਾਂ ਸਾਰਿਆਂ ਨੂੰ ਹੀ ਬਤੌਰ ਮੈਂਬਰ ਸ਼ਾਮਲ ਕਰਨ ਦਾ ਪ੍ਰਸਤਾਵ ਹੋਵੇ। ਕਿਉਂਕਿ ਦੇਖੋ, ਵੀਹ ਸੌ ਚੌਵੀ ਦੀਆਂ ਚੋਣਾਂ ਸਿਰ ਤੇ ਨੇ। ਭਾਰਤੀ ਜਨਤਾ ਪਾਰਟੀ ਨੇ ਵੀਹ ਸੌ ਇੱਕੀ ਚ ਐਮਐਸਪੀ ਬਾਰੇ ਅੱਗੇ ਵਧਣ ਦਾ ਫੈਸਲਾ ਕੀਤਾ ਸੀ। ਅਗਰ ਕਿਸਾਨ ਹੁਣ ਇਸ ਗੱਲ ਤੇ ਅੰਦੋਲਨ ਕਰ ਰਹੇ ਨੇ ਕਿ ਐਮਐਸਪੀ ਦਾ ਕਾਨੂੰਨ ਅਸੀਂ ਲਾਗੂ ਹੀ ਕਰਾਉਣਾ ਹੈ, ਤੇ ਇਹ ਪ੍ਰਸਤਾਵ ਕੇਂਦਰ ਦੀ ਸਰਕਾਰ ਲਿਆ ਸਕਦੀ ਹੈ ਕਿ ਅਸੀਂ ਚੁਣਿੰਦਾ ਫਸਲਾਂ ਤੇ ਐਮਐਸਪੀ ਬਾਰੇ ਸੋਚ ਸਕਦੇ ਹਾਂ। ਭਾਵੇਂ ਐਮਐਸਪੀ ਦੇ ਤਜਰਬੇ ਦੇ ਲਈ ਕੋਈ ਪਾਇਲਟ ਪ੍ਰੋਜੈਕਟ ਸ਼ੁਰੂ ਕਰਨ ਦੀ ਗੱਲ ਹੋਵੇ, ਭਾਵੇਂ ਕਿਸਾਨਾਂ ਦੇ ਨਾਲ ਕੋਈ ਕਮੇਟੀ ਬਣਾ ਕੇ ਐਮਐਸਪੀ ਬਾਰੇ ਸਾਰੇ ਕਿਸਾਨਾਂ ਨੂੰ ਉਹਦੇ 'ਚ ਸ਼ਾਮਲ ਕਰਨ ਦੀ ਗੱਲ ਹੋਵੇ। ਸੋ ਇਸ ਦਿਸ਼ਾ ਦੇ ਵਿੱਚ ਮੈਨੂੰ ਉਮੀਦ ਹੈ ਕਿ ਕੋਈ ਨਾ ਕੋਈ ਗੱਲ ਅੱਗੇ ਤੁਰ ਸਕਦੀ ਹੈ। ਉਂਝ ਕੱਲ੍ਹ ਜਿਹੜੇ ਕਿਸਾਨ ਲੀਡਰ ਸੀ, ਕੱਲ੍ਹ ਉਹਨਾਂ ਨੇ ਵੀ ਇੱਕ ਪ੍ਰੈਸ ਕਾਨਫਰੰਸ ਕੀਤੀ। ਉਹਨਾਂ ਨੇ ਇਹ ਤਾਂ ਗੱਲ ਉਹਨਾਂ ਨੇ ਲਗਾਤਾਰ ਦੁਹਰਾਈ ਕਿ ਕੇਂਦਰ ਸਰਕਾਰ ਸਾਡੀਆਂ ਮੰਗਾਂ ਤੋਂ ਭੱਜੇ ਨਾ, ਅਸੀਂ ਆਪਣਾ ਅੰਦੋਲਨ ਉਸੇ ਤਰ੍ਹਾਂ ਚਲਾਵਾਂਗੇ, ਔਰ ਅੰਦੋਲਨ ਉਸੇ ਤਰ੍ਹਾਂ ਚੱਲ ਵੀ ਰਿਹਾ। ਪਰ ਵੀਹ ਸੌ ਚੌਵੀ ਦੀਆਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਪਣੇ ਖਿਲਾਫ ਜਿਹੜੀ ਐਂਟੀ ਇਨਕੰਬੈਂਸੀ ਬਣ ਰਹੀ ਹੈ, ਕਿਤੇ ਨਾ ਕਿਤੇ ਜਿਹੜੀ ਪੰਜਾਬ 'ਚ ਵੀ ਬਣ ਰਹੀ ਹੈ, ਹਰਿਆਣੇ 'ਚ ਵੀ ਬਣ ਰਹੀ ਹੈ ਤੇ delhi 'ਚ ਵੀ ਬਣ ਰਹੀ ਹੈ। ਭਾਵੇਂ ਹਰਿਆਣੇ 'ਚ bjp ਦੀ ਸਰਕਾਰ ਹੈ, ਪਰ ਉੱਥੇ ਵੀ ਕਿਸਾਨਾਂ ਨੇ protest ਕੀਤੇ ਨੇ ਔਰ ਆਉਂਦੇ ਦਿਨਾਂ 'ਚ ਕਿਸਾਨਾਂ ਦੇ ਇਸ ਅੰਦੋਲਨ ਨੂੰ ਹੋਰ ਸਮਰਥਨ ਮਿਲ ਸਕਦਾ ਹੈ ਅਗਰ bjp ਦੀ ਸਰਕਾਰ ਕਿਸਾਨਾਂ ਦੇ ਨਾਲ ਕਿਸੇ ਸਹਿਮਤੀ ਬਣਾਉਣ ਦੀ ਦਿਸ਼ਾ 'ਚ ਅੱਗੇ ਨਹੀਂ ਵਧਦੀ। ਇਸ ਕਰਕੇ ਕੋਈ ਨਾ ਕੋਈ ਫਾਰਮੂਲਾ ਅੱਜ ਮੰਤਰੀ ਜ਼ਰੂਰ ਕੱਢ ਕੇ ਲਿਆਉਣਗੇ ਜਿਹੜੇ ਕਿਸਾਨਾਂ ਨੂੰ ਪ੍ਰਵਾਨ ਕਰਾਉਣ ਦੀ ਕੋਸ਼ਿਸ਼ ਕੀਤੀ ਜਾਏਗੀ, ਕਿਉਂਕਿ ਤਿੰਨ ਮੀਟਿੰਗਾਂ ਹੋ ਚੁੱਕੀਆਂ ਨੇ। ਅਗਰ ਚੌਥੀ meeting ਫੇਲ ਹੋਈ ਤੇ ਫਿਰ ਗੱਲ ਦੂਰ ਤੱਕ ਵੱਧ ਸਕਦੀ ਹੈ, ਕਿਉਂਕਿ ਚੋਣ ਜ਼ਾਬਤਾ ਕਿਸੇ ਵੀ ਵੇਲੇ ਲੱਗ ਸਕਦਾ ਹੈ। ਸੋ ਅਗਰ ਕਿਸਾਨਾਂ ਦੇ ਨਾਲ ਕਿਸੇ ਫਾਰਮੂਲੇ ਤੇ ਸਹਿਮਤੀ ਬਣਦੀ ਹੈ ਤੇ ਫਿਰ ਆਰਡੀਨੈਂਸ ਵਾਲੀ ਗੱਲ ਵੀ ਸਰਕਾਰ ਅੱਗੇ ਤੋਰ ਸਕਦੀ ਹੈ ਕਿ ਅਸੀਂ ਆਰਡੀਨੈਂਸ ਲਿਆਉਂਦੇ ਆ, ਕਿਉਂਕਿ ਪਹਿਲਾਂ ਤਿੰਨ ਖੇਤੀ ਕਾਨੂੰਨਾਂ ਤੋਂ ਪਹਿਲਾਂ ਆਰਡੀਨੈਂਸ ਹੀ ਲਿਆਂਦਾ ਗਿਆ ਸੀ। ਸੋ ਇੱਕ ਤਾਂ ਪਾਇਲਟ ਪ੍ਰੋਜੈਕਟ ਦੀ ਗੱਲ ਹੈ। ਦੂਸਰੀ, ਕਿਸਾਨ ਆਗੂਆਂ ਨੇ ਵੀ ਕੱਲ੍ਹ ਸੰਕੇਤ ਦਿੱਤੇ ਕਿ ਅੱਜ ਸਰਕਾਰ ਸਾਡੇ ਲਈ ਕੋਈ ਚੰਗੀ ਆਫਰ ਲਿਆ ਸਕਦੀ ਹੈ, ਸਾਡੀਆਂ ਮੰਗਾਂ ਤੇ ਚੰਗਾ ਵਿਚਾਰ ਕਰ ਸਕਦੀ ਹੈ। ਉਹ ਕੀ ਹੈ, ਇਹ ਅੱਜ ਸ਼ਾਮ ਨੂੰ ਪਤਾ ਲੱਗੂਗਾ। ਪਰ ਕੁਝ ਕਿਸਾਨ ਆਸਵੰਦ ਨੇ, ਪਰ ਕਿਸਾਨ ਲਗਾਤਾਰ ਸਰਗਰਮ ਵੀ ਨੇ ਕਿ ਅਗਰ ਕੇਂਦਰ ਸਾਡੀਆਂ ਮੰਗਾਂ ਨਹੀਂ ਮੰਨਦੀ ਤੇ ਅਸੀਂ ਇਸ ਅੰਦੋਲਨ ਨੂੰ ਹੋਰ ਵੱਡਾ ਕਰਾਂਗੇ।
मैं ये कहना चाह रहा हूं कि कल जो बैठक होगी वो अभी तक समय के गर्भ में है। वहां से क्या निकाल कर बाहर आएगा, वो जो निकल कर बाहर आएगा उसी के आधार पे बात होगी। हम ये आज कहें कि सहमति होगी, होने की संभावना है, वो लेकर कुछ ना आए, वो वो तो कोई बात ना हुई। हाँ, जो आएगा वो सब आपके सामने होगा। जो आपने कहा, हमारा ये पर मतलब नहीं है। जो पंधेर साहब ने कहा, पंधेर साहब ने ये कहा है कि आप एक बार जो हमें सी एस ई पी की रिपोर्ट के हिसाब से हम हमें फसलों का भाव तय करते हो, वो उसी के ऊपर एक बार ये अनाउंस करो कि हम आपको हम आपको इस पूरी की पूरी फसलों की खरीदी का गारंटी का कानून देते हैं। बस हम इतना मांगते हैं। आगे की बात है जो फिर फिर बात चली रही, चलती रहेगी।
Dalla ਜੀ, ਦੋ ਹਜ਼ਾਰ ਚੌਵੀ ਦੀਆਂ ਚੋਣਾਂ ਤੋਂ ਪਹਿਲਾਂ ਦੇਸ਼ ਦੇ ਵਿੱਚ ਕਿਸੇ ਵੀ ਵੇਲੇ ਚੋਣ ਜ਼ਾਬਤਾ ਲੱਗ ਸਕਦਾ ਹੈ। ਜੋ ਸਥਿਤੀਆਂ, ਜੋ ਹਾਲਾਤ ਹੁਣ ਬਣੇ ਦਿਖਦੇ ਨੇ, ਇਹਨਾਂ ਉੱਪਰ ਆਪਾਂ ਗੱਲ ਜ਼ਰੂਰ ਕਰਨੀ ਹੈ। ਅ, ਅਜਿਹੇ ਵਿੱਚ ਜੋ ਆਪਾਂ ਪੋਲੀਟੀਕਲ ਮਾਹੌਲ ਦੀ ਗੱਲ ਕਰੀਏ, ਤੁਸੀਂ ਕਿਵੇਂ ਦੇਖਦੇ ਹੋ ਔਰ ਕੀ ਕਹਿਣਾ ਚਾਹੋਗੇ? ਕਿਉਂਕਿ ਅਗਰ ਆਪਾਂ ਪੰਜਾਬ ਦੀਆਂ ਜਿਹੜੀਆਂ ਮੇਨ ਜਿਹੜੀਆਂ ਪੋਲੀਟੀਕਲ ਪਾਰਟੀਆਂ ਉਹਨਾਂ ਦੀ ਗੱਲ ਕਰੀਏ, ਅਕਾਲੀ ਦਲ ਹੈ, bjp ਹੈ, congress ਹੈ, ਖਾਸ ਤੌਰ ਤੇ ਜੇਕਰ ਆਪਾਂ aam aadmi ਪਾਰਟੀ ਦੀ ਗੱਲ ਕਰੀਏ, ਕਿਉਂਕਿ aam aadmi ਪਾਰਟੀ ਤਾਂ ਖੁੱਲ੍ਹ ਕੇ ਕਿਸਾਨਾਂ ਦੇ ਨਾਲ ਰਲ ਕੇ ਚੱਲ ਰਹੀ ਹੈ। ਸੋ ਮੌਜੂਦਾ ਪੋਲੀਟੀਕਲ ਸਥਿਤੀਆਂ ਕੀ ਬਣਦੀਆਂ ਦਿਖ ਰਹੀਆਂ ਨੇ ਹਰ ਇੱਕ ਪਾਰਟੀ ਦੀ, ਜੇਕਰ ਆਪਾਂ ਗੱਲ ਕਰੀਏ, ਤੁਸੀਂ ਇੱਥੇ ਕੀ ਕਹਿਣਾ ਚਾਹੋਗੇ?
ਹਰਜੋਤ ਜੀ, ਚੋਣ ਜ਼ਾਬਤਾ ਕਿਸੇ ਵੀ ਵੇਲੇ ਲੱਗ ਸਕਦਾ, ਬਿਲਕੁਲ ਠੀਕ ਹੈ, ਕਿਉਂਕਿ ਜਿਹੜੇ ਭਾਰਤ ਦੇ ਚੋਣ ਕਮਿਸ਼ਨਰ ਨੇ ਉਹਨਾਂ ਦਾ ਬਿਆਨ ਮੈਂ ਅਖਬਾਰਾਂ 'ਚ ਪੜ੍ਹ ਰਿਹਾ ਸੀ। ਭਾਰਤ ਦੇ ਚੋਣ ਕਮਿਸ਼ਨ ਕਹਿੰਦੇ ਅਸੀਂ ਪੂਰੀ ਤਰ੍ਹਾਂ ਤਿਆਰ ਹਾਂ। ਇਹਦਾ ਮਤਲਬ ਹੈ ਕਿ ਆਉਂਦੇ ਕੁਝ ਦਿਨਾਂ ਦੇ ਵਿੱਚ ਚੋਣ ਜ਼ਾਬਤਾ ਲੱਗਣ ਦੇ ਸੰਕੇਤ ਮਿਲ ਸਕਦੇ ਨੇ ਤੇ ਬਹੁਤ ਜਲਦ ਚੋਣ ਜ਼ਾਬਤਾ ਲੱਗ ਵੀ ਸਕਦਾ ਹੈ। ਉਂਝ ਮਈ ਤੱਕ, ਮਈ ਦੇ ਅੰਤ ਤੱਕ ਨਵੀਂ ਉੱਨੀਵੀਂ ਲੋਕ ਸਭਾ ਜਿਹੜੀ ਸਾਡੀ ਉਹ ਚੁਣੀ ਜਾਣੀ ਹੈ। ਹੁਣ ਤੱਕ ਅਠਾਰਾਂ ਲੋਕ ਸਭਾ ਸਾਡੀਆਂ ਬਣੀਆਂ ਨੇ। ਹੁਣ ਮਈ ਚ ਅਗਰ ਉੱਨੀਵੀਂ ਲੋਕ ਸਭਾ ਬਣਨੀ ਹੈ ਤੇ ਚੋਣ ਜ਼ਾਬਤਾ ਉਸ ਹਿਸਾਬ ਨਾਲ ਵੀ ਲੱਗ ਸਕਦਾ ਹੈ ਕਿ ਵੋਟਾਂ ਅਪ੍ਰੈਲ ਦੇ ਵਿੱਚ ਪੈ ਜਾਣ ਤਾਂ ਕਿ ਵਿਦਿਆਰਥੀਆਂ ਦੇ ਇਮਤਿਹਾਨ ਖਤਮ ਹੋ ਜਾਣ। ਸੋ ਇਹਦਾ ਮਤਲਬ ਹੈ ਕਿ ਅਗਲੇ ਮਹੀਨੇ ਵੀ ਚੋਣ ਜ਼ਾਬਤਾ ਲੱਗ ਸਕਦਾ, ਸਮਾਂ ਬਹੁਤਾ ਜ਼ਿਆਦਾ ਨਹੀਂ। ਹੁਣ ਜਿੱਥੇ ਤੱਕ ਮੈਂ ਪੰਜਾਬ ਦੀ ਗੱਲ ਕਰਾਂ ਤੇ ਪੰਜਾਬ ਦੇ ਵਿੱਚ ਇਸ ਵਕਤ ਜਿਹੜਾ ਭਾਰਤੀ ਕਿਸਾਨ ਯੂਨੀਅਨ ਵੱਲੋਂ, ਭਾਵੇਂ ਕਿਸਾਨ ਮਜ਼ਦੂਰ ਸੰਘ ਵੱਲੋਂ, ਭਾਵੇਂ ਸੰਯੁਕਤ ਕਿਸਾਨ ਮੋਰਚੇ ਵੱਲੋਂ, ਸਾਰੀਆਂ ਕਿਸਾਨ ਜਥੇਬੰਦੀਆਂ ਵੱਲੋਂ ਜਿਹੜਾ ਕਿਸਾਨ ਅੰਦੋਲਨ ਛੇੜਿਆ ਗਿਆ, ਉਸ ਕਿਸਾਨ ਅੰਦੋਲਨ ਨੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਬਣਾਤਾ ਜਿਹਦੇ ਵਿੱਚ ਪੋਲੀਟੀਕਲ ਕਲੈਰਿਟੀ ਵਿਰੋਧੀ ਧਿਰਾਂ ਦੀ ਨਹੀਂ ਦਿਖ ਰਹੀ। ਹਾਲਾਂਕਿ ਭਗਵੰਤ ਮਾਨ ਲਗਾਤਾਰ ਮੀਟਿੰਗਾਂ ਦੇ ਵਿੱਚ ਨਜ਼ਰ ਆ ਰਹੇ ਨੇ ਭਾਰਤੀ ਜਨਤਾ ਪਾਰਟੀ ਨਾਲ, ਜਦੋਂ ਕਿਸਾਨ ਆਗੂ ਮੀਟਿੰਗਾਂ ਕਰਦੇ ਨੇ, ਔਰ ਸੁਨੀਲ ਜਾਖੜ ਦਾ ਉਹਨਾਂ ਮੀਟਿੰਗਾਂ ਦੇ ਵਿੱਚ ਨਜ਼ਰ ਨਾ ਆਉਣਾ ਚਿੰਤਾ ਦਾ ਵਿਸ਼ਾ ਵੀ ਹੈ ਕਿ ਉਹ ਨੁਮਾਇੰਦਗਾ, ਉਹ ਭਾਰਤੀ ਜਨਤਾ ਪਾਰਟੀ ਜਿਹੜੀ ਦੇਸ਼ 'ਚ ਸਰਕਾਰ ਬਣਾ ਰਹੀ ਹੈ ਔਰ ਜਿਹਦੇ ਮੰਤਰੀ ਪੰਜਾਬ ਦੇ ਕਿਸਾਨਾਂ ਨਾਲ ਗੱਲਬਾਤ ਕਰ ਰਹੇ ਨੇ, ਉਹਦੀ ਸੂਬੇ ਦੀ ਜਥੇਬੰਦੀ ਦਾ ਪ੍ਰਧਾਨ ਇਹਨਾਂ ਮੀਟਿੰਗਾਂ ਦੇ ਵਿੱਚ ਨਹੀਂ ਹੈ। ਸੋ ਸੁਨੀਲ ਜਾਖੜ ਦਾ ਇਹਨਾਂ ਮੀਟਿੰਗਾਂ ਦੇ ਵਿੱਚ ਸ਼ਾਮਲ ਨਾ ਹੋਣਾ ਜਾਂ bjp ਵੱਲੋਂ ਉਹਨਾਂ ਨੂੰ ਸ਼ਾਮਲ ਨਾ ਕਰਨਾ, ਇਹ ਕਈ ਤਰ੍ਹਾਂ ਦੇ ਸਵਾਲ ਤਾਂ ਖੜੇ ਕਰ ਰਿਹਾ, ਪਰ ਇਹਦੇ ਨਾਲ ਪੰਜਾਬ 'ਚ ਪੋਲੀਟੀਕਲ ਸਥਿਤੀ ਜਿਹੜੀ bjp ਦੀ ਆ ਉਹ ਬਹੁਤ ਹੀ ਜ਼ਿਆਦਾ ਚੰਗੀ ਨਹੀਂ ਬਣ ਰਹੀ। ਹਾਂ, ਅਗਰ ਅੱਜ ਸ਼ਾਮ ਨੂੰ ਕੋਈ ਸਮਝੌਤਾ ਹੋ ਗਿਆ, bjp ਕੋਈ ਖੁਸ਼ਖਬਰੀ ਦੇਗੀ, ਫੇਰ ਗੱਲਾਂ ਵੱਖਰੀਆਂ ਨੇ ਕਿ bjp ਪ੍ਰਧਾਨ ਮੰਤਰੀ ਨਰਿੰਦਰ modi ਦੇ ਚਿਹਰੇ ਤੇ ਪੰਜਾਬ ਦੇ ਕਿਸਾਨਾਂ ਨੂੰ ਲੈ ਕੇ ਫਿਰ ਅੱਗੇ ਵਧਣ ਦਾ ਦਾਅਵਾ ਕਰੂਗੀ। ਪਰ ਅਗਰ ਕਿਸਾਨਾਂ ਦੇ ਵਿੱਚ ਔਰ bjp ਦੇ ਵਿੱਚ ਕੋਈ ਸਹਿਮਤੀ ਨਹੀਂ ਬਣਦੀ ਤੇ ਅੱਜ ਵੀ ਪੰਜਾਬ ਦੀ ਇਕਾਈ ਹੈ ਜਿਹੜੀ ਭਾਰਤੀ ਜਨਤਾ ਪਾਰਟੀ ਦੀ, ਉਹਦੀ ਸਥਿਤੀ ਕੋਈ ਬਹੁਤ ਹੀ ਜ਼ਿਆਦਾ ਚਰਚਾ ਕਰਨ ਜੋਗੀ ਹੈ ਨਹੀਂ, ਕਿਉਂਕਿ ਕਿਸਾਨ ਅੰਦੋਲਨ ਦੇ ਵਿੱਚ ਭਗਵੰਤ ਮਾਨ ਦੀ ਭੂਮਿਕਾ ਸਭ ਨੂੰ ਨਜ਼ਰ ਆ ਰਹੀ ਹੈ। ਭਗਵੰਤ ਮਾਨ ਲਗਾਤਾਰ ਸਰਗਰਮ ਨੇ ਮੰਤਰੀਆਂ ਦੇ ਨਾਲ, ਕੇਂਦਰ ਦੇ ਮੰਤਰੀਆਂ ਦੇ ਨਾਲ। navjot ਸਿੰਘ sidhu ਦੀ ਭੂਮਿਕਾ ਲਗਾਤਾਰ ਦਿਖ ਰਹੀ ਹੈ। navjot ਸਿੰਘ sidhu ਸੋਸ਼ਲ ਮੀਡੀਆ ਦੇ ਜ਼ਰੀਏ ਲਗਾਤਾਰ ਕਿਸਾਨ ਮੁੱਦੇ ਉਭਾਰ ਰਹੇ ਨੇ ਔਰ ਕਿਸਾਨ ਅੰਦੋਲਨ ਦਾ ਸਮਰਥਨ ਕਰ ਰਹੇ ਨੇ। ਸੁਖਬੀਰ badal ਨੇ ਕੁਝ ਦਿਨਾਂ ਲਈ, ਸੱਤ ਕੁ ਦਿਨਾਂ ਲਈ ਸੁਣਿਆ ਕਿ ਆਪਣੀ punjab ਬਚਾਓ ਯਾਤਰਾ ਸਸਪੈਂਡ ਕੀਤੀ ਹੈ। ਸੋ ਅਕਾਲੀ ਦਲ ਵੀ ਖੁੱਲ੍ਹ ਕੇ ਕਿਸਾਨਾਂ ਦੇ ਨਾਲ ਨਜ਼ਰ ਆ ਰਿਹਾ ਔਰ congress ਵੀ ਲਗਾਤਾਰ ਧਰਨੇ ਪ੍ਰਦਰਸ਼ਨ ਕਰ ਰਹੀ ਹੈ। ਰਾਹੁਲ ਗਾਂਧੀ ਨੇ ਤਾਂ ਇਹ ਕਹਿ ਦਿੱਤਾ ਕਿ ਅਸੀਂ ਤਾਂ ਐਮਐਸਪੀ ਦਾ ਕਾਨੂੰਨ ਗਰੰਟੀ ਵਾਲਾ ਲਾਗੂ ਕਰਾਂਗੇ। ਹਾਲਾਂਕਿ ਰਾਹੁਲ ਗਾਂਧੀ ਦੀਆਂ ਜਿਹੜੀਆਂ ਪਹਿਲੀਆਂ ਸਰਕਾਰਾਂ ਸੀ congress ਵਾਲੀਆਂ ਦੇਸ਼ ਦੀਆਂ, ਉਹਨਾਂ ਨੇ ਐਮਐਸਪੀ ਦਾ ਕਾਨੂੰਨ ਬਣਾਇਆ ਨਹੀਂ ਸੀ। ਸੋ ਜਿਹੜੀ ਪੁਰਾਣੀ congress ਹੈ ਉਹਨੇ ਵੀ ਕਦੀ ਕਿਸਾਨਾਂ ਦੇ ਹੱਕ 'ਚ ਕਾਨੂੰਨ ਲਾਗੂ ਨਹੀਂ ਸੀ ਕੀਤਾ। ਪਰ ਹੁਣ ਕਿਉਂਕਿ ਚੌਵੀ ਦੀਆਂ ਚੋਣਾਂ ਸਿਰ ਤੇ ਨੇ, ਇਸ ਕਰਕੇ ਕਾਹਲਪਣੇ 'ਚ ਸਾਰੀਆਂ ਪੋਲੀਟੀਕਲ ਪਾਰਟੀਆਂ ਆਪਣੇ ਆਪ ਨੂੰ ਕਿਸਾਨਾਂ ਦਾ ਹਮਦਰਦ ਸਾਬਤ ਕਰਨ ਦੇ ਵਿੱਚ ਵੀ ਲੱਗੀਆਂ ਹੋਈਆਂ ਨੇ। ਹਾਲਾਂਕਿ ਕਿਸਾਨਾਂ ਲਈ ਚੰਗੀਆਂ ਨੀਤੀਆਂ ਵੀ ਪਿਛਲੀਆਂ ਸਰਕਾਰਾਂ ਨੇ ਲਿਆਂਦੀਆਂ ਨੇ, ਪਰ ਅਜਿਹੀਆਂ ਨੀਤੀਆਂ ਨਹੀਂ ਆਈਆਂ ਜਿਹਦੇ ਨਾਲ ਸਾਡੀ ਕਿਸਾਨੀ ਪੂਰੀ ਤਰ੍ਹਾਂ ਨਾਲ ਖੁਸ਼ਹਾਲ ਹੋਈ ਹੋਵੇ। ਇਸ ਕਰਕੇ ਜੇ ਮੈਂ ਪੰਜਾਬ ਦੀ ਗੱਲ ਕਰਾਂ, ਜਿਵੇਂ ਤੁਹਾਡਾ ਮੂਲ ਸਵਾਲ ਸੀ, ਤੇ ਕਿਸਾਨ ਅੰਦੋਲਨ ਨੇ ਜਿਹੜੇ ਵਿਰੋਧੀ ਧਿਰਾਂ ਦੇ ਪੋਲੀਟੀਕਲ ਏਜੰਡੇ ਸੀ ਕਿਤੇ ਨਾ ਕਿਤੇ ਉਹ ਪੂਰੇ ਨਹੀਂ ਹੋਣ ਦਿੱਤੇ।
ਅਕਾਲੀ ਦਲ ਬਿਲਕੁਲ ਇਸ ਮੁਹਿੰਮ 'ਚ ਸੀ ਕਿ ਅਸੀਂ ਪੰਜਾਬ ਬਚਾਓ ਯਾਤਰਾ ਦੇ ਜ਼ਰੀਏ ਇੱਕ ਵਾਰੀ ਫੇਰ ਪੰਜਾਬ 'ਚ ਅਕਾਲੀ ਦਲ ਦੇ ਪ੍ਰਤੀ ਮਾਹੌਲ ਬਣਾਈਏ, ਪਰ ਅਕਾਲੀ ਦਲ ਦੀਆਂ ਨੀਤੀਆਂ ਦੇ ਜ਼ਰੀਏ ਪੰਜਾਬ 'ਚ ਅਕਾਲੀ ਦਲ ਦੀ ਪੂਰੀ ਚੜ੍ਹਤ ਹੋਵੇ। ਉਹ ਲਹਿਰ ਅਕਾਲੀ ਦਲ ਦੀ ਤਾਂ ਨਹੀਂ ਬਣ ਸਕੀ, congress ਦੀ ਵੀ ਲਹਿਰ ਨਹੀਂ ਬਣ ਸਕੀ ਪੰਜਾਬ 'ਚ, ਕਿਉਂਕਿ ਕਿਸਾਨ ਅੰਦੋਲਨਾਂ ਦੇ ਸਮੇਂ ਜਾਂ ਉਸ ਤੋਂ ਪਹਿਲਾਂ ਲਗਾਤਾਰ ਇਹ ਕੋਸ਼ਿਸ਼ ਤਾਂ ਕਰਦੇ ਰਹੇ congress ਵਾਲੇ ਕਿ ਅਸੀਂ ਆਪਣਾ ਵਰਕਰ ਸੰਮੇਲਨ ਕਾਮਯਾਬ ਕਰ ਲਈਏ, ਪਰ ਵਰਕਰ ਸੰਮੇਲਨ ਦੇ ਵਿੱਚ ਜਦੋਂ ਇਹਨਾਂ ਦੇ ਪ੍ਰਧਾਨ ਮਲਕੇ ਅਰਜਨ ਖੜਗੇ ਬੋਲ ਰਹੇ ਸੀ, ਉਦੋਂ ਕੁਰਸੀਆਂ ਖਾਲੀ ਹੋਣਾ ਇਸ ਗੱਲ ਦਾ ਸੰਕੇਤ ਸੀ ਕਿ ਕਿਤੇ ਨਾ ਕਿਤੇ ਜਿਹੜੇ ਵੀ ਵਰਕਰ ਜਾਂ ਲੋਕ ਉਸ ਵਰਕਰ ਸੰਮੇਲਨ 'ਚ ਆਏ ਸੀ, ਉਹ ਓਨੇ ਜਜ਼ਬਾਤੀ ਔਰ ਓਨੇ ਕਮਿਟਡ ਨਹੀਂ ਸੀ। ਇਸੇ ਕਰਕੇ ਉਹ ਆਪਣੇ ਪ੍ਰਧਾਨ ਮਲਕੇ ਅਰਜਨ ਖੜਗੇ ਦਾ ਭਾਸ਼ਣ ਸੁਣ ਕੇ ਨਹੀਂ ਗਈ। ਇਹਨੇ ਇਹਨੂੰ ਇਸ ਰੂਪ 'ਚ ਵੀ ਦੇਖਿਆ ਜਾ ਸਕਦਾ ਹੈ ਕਿ congress ਉਹਨਾਂ ਦਿਨਾਂ 'ਚ ਜਦੋਂ ਪੰਜਾਬ 'ਚ ਕਿਸਾਨ ਅੰਦੋਲਨ ਨਵੇਂ ਸਿਰੇ ਤੋਂ ਸ਼ੰਭੂ ਬੈਰੀਅਰ ਤੇ ਜਾ ਰਿਹਾ ਸੀ, ਉਹਨਾਂ ਦਿਨਾਂ ਦੇ ਵਿੱਚ ਕਿਤੇ ਨਾ ਕਿਤੇ congress ਦੀ ਜਿਹੜੀ ਇਹ ਰੈਲੀ ਹੈ, ਭਾਵੇਂ ਉਹ ਤਿਆਰੀਆਂ ਹੋ ਰਹੀਆਂ ਸੀ ਰੈਲੀ ਦੀਆਂ, ਕਿਉਂਕਿ ਗਿਆਰਾਂ ਤਰੀਕ ਨੂੰ congress ਨੇ ਰੈਲੀ ਕੀਤੀ ਸੀ, ਬਾਰਾਂ ਨੂੰ ਕਿਸਾਨ ਅੰਦੋਲਨ ਉੱਥੇ ਪਹੁੰਚਿਆ, ਇਹਦਾ ਵੀ ਅਸਰ ਰਿਹਾ ਕਿ congress ਦੀ ਇਸ ਰੈਲੀ ਦੀ ਬਹੁਤੀ ਚਰਚਾ ਨਹੀਂ ਹੋਈ, ਕਿਉਂਕਿ ਗਿਆਰਾਂ ਨੂੰ ਰੈਲੀ ਹੋਈ ਔਰ ਬਾਰਾਂ ਨੂੰ ਕਿਸਾਨ ਅੰਦੋਲਨ ਸ਼ੰਭੂ ਬਾਰਡਰ ਵੱਲ ਨੂੰ ਚਲਾ ਗਿਆ। ਸੋ congress ਉਸ ਰੈਲੀ ਦੇ ਜ਼ਰੀਏ ਕੋਈ ਬਹੁਤਾ ਲਾਹਾ ਲੈਣ ਦੀ ਸਥਿਤੀ 'ਚ ਨਹੀਂ ਰਹੀ। ਹਾਲਾਂਕਿ ਜਿਹੜਾ ਕਿਤੇ ਨਾ ਕਿਤੇ ਪਹਿਲੇ ਦਿਨ ਮੀਡੀਆ ਦੇ ਵਿੱਚ ਇਹ ਪ੍ਰਚਾਰ ਹੋਇਆ ਕਿ ਮਲਕੀ ਅਰਜਨ ਖੜਗੇ ਦੇ ਭਾਸ਼ਣ ਤੋਂ ਪਹਿਲਾਂ ਵੱਡੀ ਗਿਣਤੀ ਕੁਰਸੀਆਂ ਖਾਲੀ ਹੋਈਆਂ, ਉਹਦਾ ਨੁਕਸਾਨ ਕਿਤੇ ਨਾ ਕਿਤੇ ਪੋਲੀਟੀਕਲ ਤੌਰ ਤੇ ਜ਼ਰੂਰ congress ਪਾਰਟੀ ਨੂੰ ਹੋਇਆ ਕਿ ਤੁਸੀਂ ਆਪਣੇ ਪ੍ਰਧਾਨ ਦੇ ਸਾਹਮਣੇ ਵਲੰਟੀਅਰ ਬਿਠਾ ਨਹੀਂ ਸਕੇ, ਇਹਦੇ ਪਿੱਛੇ ਕਾਰਨ ਕੀ ਹੈ? ਕਈ ਤਰ੍ਹਾਂ ਦੇ ਸਵਾਲ ਖੜੇ ਹੋਏ। ਪਰ ਕਿਸਾਨ ਅੰਦੋਲਨ ਦੀ ਇਸ ਲਹਿਰ 'ਚ, ਕਿਸਾਨ ਅੰਦੋਲਨ ਦੇ ਇਸ ਵੇਗ 'ਚ ਪੰਜਾਬ ਦਾ ਜਿਹੜਾ ਪੋਲੀਟੀਕਲ ਮਾਹੌਲ ਹੈ, ਜਿਹੜਾ ਲੱਗ ਰਿਹਾ ਸੀ ਅਕਾਲੀ bjp ਗੱਠਜੋੜ ਦੀਆਂ ਚਰਚਾਵਾਂ ਚੱਲ ਰਹੀਆਂ ਸੀ, ਉਹ ਅਕਾਲੀ bjp ਗੱਠਜੋੜ ਦੀਆਂ ਸੰਭਾਵਨਾਵਾਂ ਮੱਧਮ ਪੈ ਗਈਆਂ ਅੱਜ ਦੇ ਹਾਲਾਤਾਂ 'ਚ। ਹਾਂ, ਅਗਰ bjp ਔਰ ਕਿਸਾਨਾਂ 'ਚ ਕੋਈ ਸਮਝੌਤਾ ਹੋ ਜਾਂਦਾ ਤੇ ਫਿਰ ਗੱਲ ਨਵੇਂ ਸਿਰੇ ਤੋਂ ਤੁਰ ਸਕਦੀ ਅਕਾਲੀ ਭਾਜਪਾ ਦੇ ਗੱਠਜੋੜ ਦੀ, ਪਰ ਫਿਲਹਾਲ ਉਹ ਵੀ ਸੰਭਾਵਨਾਵਾਂ ਕਿਸਾਨ ਅੰਦੋਲਨ ਨੇ ਮੱਧਮ ਕਰਤੀਆਂ। ਔਰ ਅਕਾਲੀ ਦਲ ਵੀ ਸੋਚ ਰਿਹਾ ਹੋਣਾ ਕਿ ਅਗਰ ਕਿਸਾਨਾਂ ਦੇ ਨਾਲ bjp ਦਾ ਰਫੜ ਵੱਧ ਗਿਆ ਤੇ ਫਿਰ ਅਗਰ ਅਸੀਂ ਸਮਝੌਤੇ ਵਾਲੀ ਗੱਲ ਤੋਰੀ ਤੇ ਕਿਤੇ ਸਾਡਾ ਨੁਕਸਾਨ ਨਾ ਹੋਵੇ। ਸੋ ਪੋਲੀਟੀਕਲ ਮਾਹੌਲ ਹੈ ਜਿਹੜਾ ਇੱਕ ਵੱਖਰੀ ਤਰ੍ਹਾਂ ਦਾ ਵੈਕਿਊਮ ਵਾਲਾ ਬਣਿਆ ਹੋਇਆ, ਵਿਰੋਧੀ ਧਿਰਾਂ ਦੀ ਪੋਲੀਟੀਕਲ ਕਲੈਰਿਟੀ ਨਹੀਂ ਹੈ। ਭਗਵੰਤ ਮਾਨ ਤਾਂ ਕਿਸਾਨਾਂ ਨਾਲ ਸਾਫ਼ ਦਿਖ ਰਹੇ ਨੇ, ਉਹ ਤਾਂ ਇਹ ਵੀ ਸਾਫ਼ ਨਜ਼ਰ ਆ ਰਿਹਾ ਹੈ ਕਿ ਪੰਜਾਬ 'ਚ ਕਿਸੇ ਵੀ ਕਿਸਾਨ ਨੂੰ ਕਿਸੇ ਤਰ੍ਹਾਂ ਦੀ ਰੁਕਾਵਟ ਨਹੀਂ ਪਾਈ ਗਈ ਜਿਹੜਾ ਇਸ ਅੰਦੋਲਨ ਦਾ ਹਿੱਸਾ ਹੈ। ਜਿਹੜਾ ਸ਼ੰਭੂ ਬਾਰਡਰ ਤੇ ਵੀ ਜਾ ਰਿਹਾ ਸੀ, ਕੋਈ ਰੋਕ ਨਹੀਂ ਲਾਈ ਗਈ, ਬਲਕਿ ਜਿਹੜੇ ਜ਼ਖਮੀ ਹੋਏ ਸੀ ਸਰਕਾਰ ਨੇ ਕੋਸ਼ਿਸ਼ ਕੀਤੀ ਉਹਨਾਂ ਦਾ ਇਲਾਜ ਕਰਾਉਣ ਦੀ। ਸੋ ਭਗਵੰਤ ਮਾਨ ਪੂਰੀ ਤਰ੍ਹਾਂ ਨਾਲ ਕਿਸਾਨ ਅੰਦੋਲਨ ਦੇ ਨਜ਼ਰ ਆ ਰਿਹਾ। ਨਾਲ bjp ਦੇ ਹਰਿਆਣੇ ਦੇ ਮੁੱਖ ਮੰਤਰੀ ਮਨੋਹਰ ਲਾਲ ਖੱਟੜ ਤਾਂ ਇਹ ਵੀ ਕਹਿੰਦੇ ਰਹੇ ਕਿ ਕਿਸਾਨ ਅੰਦੋਲਨ ਔਰ ਕਿਸਾਨ ਜਥੇਬੰਦੀਆਂ ਦੇ ਨਾਲ ਕਿਤੇ ਨਾ ਕਿਤੇ ਭਗਵੰਤ ਮਾਨ ਸਰਕਾਰ ਦੀ ਅੰਡਰਸਟੈਂਡਿੰਗ ਹੈ। ਇਸ ਤਰੀਕੇ ਦੇ ਸੰਕੇਤ ਵੀ ਮਨੋਹਰ ਲਾਲ ਖੱਟਰ ਨੇ ਦਿੱਤੇ। ਪਰ ਕਿਸਾਨ ਅੰਦੋਲਨ 'ਚ ਜਿੰਨਾ ਭਗਵੰਤ ਮਾਨ ਔਰ ਭਗਵੰਤ ਮਾਨ ਦੇ ਮੰਤਰੀ ਨਜ਼ਰ ਆਏ ਨੇ, ਉਹਦੇ ਨਾਲ ਨਿਸ਼ਚਿਤ ਤੌਰ ਤੇ ਭਗਵੰਤ ਮਾਨ ਨੂੰ ਆਉਂਦੇ ਸਮੇਂ 'ਚ ਸਿਆਸੀ ਲਾਹਾ ਮਿਲ ਸਕਦਾ ਹੈ, ਅਗਰ ਭਗਵੰਤ ਮਾਨ ਕਿਸਾਨ ਔਰ bjp ਦੇ ਵਿੱਚ ਕੋਈ ਸਮਝੌਤਾ ਹੁੰਦਾ ਤਾਂ। ਜਿੱਥੋਂ ਤੱਕ ਗੱਲ ਰਹਿ ਗਈ ਦੂਜੀ ਪਾਰਟੀਆਂ ਦੀ, ਅਗਰ ਸਮਝੌਤਾ ਹੁੰਦਾ ਤੇ ਫਿਰ ਦੂਸਰੀਆਂ ਪਾਰਟੀਆਂ ਦੀ ਸਥਿਤੀ ਸਪਸ਼ਟ ਥੋੜੀ ਜਿਹੀ ਨਜ਼ਰ ਹੋਏਗੀ ਕਿ ਉਹਨਾਂ ਨੇ ਆਪਣਾ ਅਗਲਾ ਅਗਲੀ ਰਣਨੀਤੀ ਕੀ ਰੱਖਣੀ ਹੈ ਪੰਜਾਬ 'ਚ ਵੀਹ ਸੌ ਚੌਵੀ ਦੀਆਂ ਚੋਣਾਂ ਲਈ। ਅਗਰ bjp ਔਰ ਕਿਸਾਨਾਂ ਦੇ ਵਿੱਚ ਕੋਈ ਸਹਿਮਤੀ ਨਹੀਂ ਬਣਦੀ ਤਾਂ ਵੀ congress ਔਰ ਸ਼੍ਰੋਮਣੀ ਅਕਾਲੀ ਦਲ ਨੂੰ bjp ਦੇ ਵਿਰੋਧ ਦੀ ਰਣਨੀਤੀ ਰੱਖਣੀ ਪੈਣੀ ਔਰ ਕਿਸਾਨਾਂ ਦੀ ਹਮਾਇਤ ਦੀ ਰਣਨੀਤੀ ਰੱਖਣੀ ਪੈਣੀ।
dalla ਜੀ, ਗੱਲ ਜੇਕਰ navjot ਸਿੰਘ sidhu ਦੀ ਕਰੀਏ ਤਾਂ ਅੱਜ ਉਹ ਪ੍ਰੈਸ ਕਾਨਫਰੰਸ ਜੋ ਹੈ ਕਰ ਰਹੇ ਨੇ ਤੇ ਕਿਸਾਨੀ ਮੁੱਦਿਆਂ ਦੇ ਉੱਪਰ ਆਪਣਾ ਜਿਹੜਾ ਏਜੰਡਾ ਹੈ ਉਹ ਸਭ ਦੇ ਸਾਹਮਣੇ ਰੱਖਣਗੇ। ਕੀ ਕਹਿਣਾ ਚਾਹੋਗੇ, ਕੀ ਲੱਗਦਾ ਹੈ ਇਸ ਪ੍ਰੈਸ ਕਾਨਫਰੰਸ ਦੌਰਾਨ navjot ਸਿੰਘ sidhu ਜੋ ਹੈ ਕਿਹੜੀਆਂ ਅਹਿਮ ਗੱਲਾਂ ਕਰ ਸਕਦੇ ਨੇ? ਜ਼ਰੂਰ ਇਹ ਜਾਣਕਾਰੀ ਦਰਸ਼ਕਾਂ ਨਾਲ ਸਾਂਝੀ ਕਰਿਓ।
ਦੇਖੋ, ਅੱਜ navjot ਸਿੰਘ sidhu ਹੋਣੀ ਇੱਕ ਵਾਰੀ ਫੇਰ ਆਪਣੇ ਘਰ ਪਟਿਆਲਾ ਵਿਖੇ ਪ੍ਰੈਸ ਕਾਨਫਰੰਸ ਕਰ ਰਹੇ ਨੇ। navjot ਸਿੰਘ sidhu ਦਾ ਕਿਸਾਨੀ ਮਸਲਿਆਂ ਤੇ ਏਜੰਡਾ ਬਹੁਤ ਸਾਫ਼ ਹੈ ਔਰ ਪਿਛਲੇ ਕਈ ਦਿਨਾਂ ਤੋਂ navjot ਸਿੰਘ sidhu ਲਗਾਤਾਰ ਕਿਸਾਨਾਂ ਦੇ ਸਮਰਥਨ ਵਿੱਚ ਨੇ, ਕਿਸਾਨਾਂ ਦੇ ਹੱਕ 'ਚ ਆਪਣੀ ਆਵਾਜ਼ ਬੁਲੰਦ ਕਰ ਰਹੇ ਨੇ ਔਰ ਲਗਾਤਾਰ ਜਿਹੜੀਆਂ ਆਪਣੀਆਂ ਪੁਰਾਣੀਆਂ ਵੀਡੀਓਜ਼ ਨੇ ਕਿਸਾਨੀ ਨਾਲ ਸੰਬੰਧਿਤ, ਉਹਨਾਂ ਨੂੰ ਵੀ ਉਭਾਰ ਦੇ ਰਹੇ ਨੇ ਔਰ ਉਹ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਨੇ। ਲਗਾਤਾਰ ਕਿਸਾਨ ਮਸਲਿਆਂ ਦੇ ਹੱਲ navjot ਸਿੰਘ sidhu ਸੁਝਾ ਰਹੇ ਨੇ, ਭਾਵੇਂ ਐਮਐਸਪੀ ਦੀ ਗੱਲ ਹੋਵੇ, ਭਾਵੇਂ ਸਰਹੱਦ ਦੇ ਜ਼ਰੀਏ ਪਾਕਿਸਤਾਨ ਦੇ ਨਾਲ ਕਿਸਾਨਾਂ ਦਾ ਵਪਾਰ ਖੁੱਲਣ ਦੀ ਗੱਲ ਹੋਵੇ, navjot ਸਿੰਘ sidhu ਕੋਲੇ ਨੀਤੀਗਤ ਤਰਕ ਨੇ ਔਰ navjot ਸਿੰਘ sidhu ਕੋਲੇ ਯੋਜਨਾ ਬੰਦੀ ਹੈ। ਇਸੇ ਕਰਕੇ ਜਿਹੜੀ ਅੱਜ ਪ੍ਰੈਸ ਕਾਨਫਰੰਸ ਹੈ ਉਹਦੇ ਵਿੱਚ ਵੀ navjot ਸਿੰਘ sidhu ਇੱਕ ਵਿਜ਼ਨ ਸਾਂਝਾ ਕਰਨਗੇ ਕਿ ਐਮਐਸਪੀ ਕਿਉਂ ਜ਼ਰੂਰੀ ਹੈ, ਐਮਐਸਪੀ ਕਿਵੇਂ ਦਿੱਤੀ ਜਾ ਸਕਦੀ ਹੈ, ਕਿਸਾਨਾਂ ਨੂੰ ਕਿਵੇਂ ਖੁਸ਼ਹਾਲ ਬਣਾਇਆ ਜਾ ਸਕਦਾ ਹੈ, ਕਰਜ਼ ਚੋਂ ਕਿਸਾਨਾਂ ਨੂੰ ਕਿਵੇਂ ਕੱਢਿਆ ਜਾ ਸਕਦਾ ਹੈ, ਪੰਜਾਬ ਦੀ ਕਿਸਾਨੀ ਕਿਵੇਂ ਤਰੱਕੀ ਕਰ ਸਕਦੀ ਹੈ ਔਰ ਅਗਰ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਵਪਾਰਕ ਰਸਤਾ ਖੁੱਲ੍ਹਦਾ ਹੈ ਤੇ ਪੰਜਾਬ ਦੀ ਕਿਸਾਨੀ ਨੂੰ ਉਹਦਾ ਸਿੱਧੇ ਤੌਰ ਤੇ ਫਾਇਦਾ ਕੀ ਹੈ, ਕਿਉਂਕਿ ਕਈ ਵਾਰੀ ਉਹ ਇਹ ਗੱਲ ਵੱਖ-ਵੱਖ ਮੰਚਾਂ ਤੋਂ navjot ਸਿੰਘ sidhu ਉਠਾ ਚੁੱਕੇ ਨੇ ਕਿ ਅਗਰ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਵਾਹਗਾ ਦੇ ਜ਼ਰੀਏ ਵਪਾਰ ਸ਼ੁਰੂ ਹੁੰਦਾ ਹੈ ਔਰ ਉਹਦੇ ਨਾਲ ਸਾਡੀ ਕਿਸਾਨੀ ਨੂੰ ਬਹੁਤ ਵੱਡੇ ਲਾਹੇ ਮਿਲ ਸਕਦੇ ਨੇ, ਭਾਵੇਂ ਸਾਡੀ ਕਣਕ ਹੈ, ਭਾਵੇਂ ਸਾਡੀਆਂ ਸਬਜ਼ੀਆਂ ਨੇ, ਸਾਨੂੰ ਇੱਕ ਵੱਡਾ ਬਾਜ਼ਾਰ ਮਿਲ ਸਕਦਾ ਹੈ ਜਿਹਦੇ ਨਾਲ ਸਿੱਧੇ ਤੌਰ ਤੇ ਪੰਜਾਬ ਦੀ ਕਿਸਾਨੀ ਖੁਸ਼ਹਾਲ ਹੋ ਸਕਦੀ ਹੈ। ਐਮਐਸਪੀ ਦੇ ਉੱਤੇ ਵੀ ਉਹ ਸੂਬਾ ਸਰਕਾਰਾਂ ਦੀਆਂ ਭੂਮਿਕਾਵਾਂ ਤੇ ਕੇਂਦਰ ਸਰਕਾਰ ਦੀ ਭੂਮਿਕਾ ਤੇ ਆਪਣੀ ਗੱਲ ਰੱਖਣਗੇ। ਸੋ ਅੱਜ ਜਿਹੜੀ navjot ਸਿੰਘ sidhu ਦੀ ਪ੍ਰੈਸ ਕਾਨਫਰੰਸ ਹੈ, ਮੈਨੂੰ ਲੱਗਦਾ ਉਹ ਬਹੁਤ ਜ਼ਿਆਦਾ ਅਹਿਮੀਅਤ ਵਾਲੀ ਹੈ ਅੱਜ ਦੇ ਸਮੇਂ ਔਰ ਜ਼ਰੂਰ navjot ਸਿੰਘ sidhu ਪਹਿਲਾਂ ਦੀ ਤਰ੍ਹਾਂ ਚੰਗੇ ਤਰਕਾਂ ਦੇ ਨਾਲ ਆਪਣੀ ਗੱਲ ਸਾਂਝੀ ਕਰਨਗੇ।
ਬਹੁਤ ਬਹੁਤ ਧੰਨਵਾਦ dalla ਜੀ ਤੁਹਾਡਾ ਕਿ ਤੁਸੀਂ ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਪ੍ਰੋਗਰਾਮ ਦੇ ਨਾਲ ਜੁੜੇ ਰਹਿਣ ਦੇ ਲਈ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ।